ਇੱਕ ਦਿਨ ਦੀ ਜੇਲ੍ਹ ਕੱਟਣ ਤੋਂ ਬਾਅਦ ਅੱਲੂ ਅਰਜੁਨ ਘਰ ਆ ਚੁੱਕੇ ਨੇ। ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਘਰ ਤੋਂ ਸਿੱਧੀਆਂ ਤਸਵੀਰਾਂ ਨੇ, ਜਿੱਥੇ ਅ, ਉਹਨਾਂ ਦੀ ਮਾਤਾ ਦੇ ਵੱਲੋਂ ਉਹਨਾਂ ਨੂੰ ਘੁੱਟ ਕੇ ਗਲਵੱਕੜੀ ਅ, ਪਾਈ ਗਈ ਹੈ ਔਰ ਨਾਲ ਹੀ ਉਹਨਾਂ ਦੀ ਨਜ਼ਰ ਵੀ ਉਤਾਰ ਦਿੱਤੀ ਗਈ ਹੈ, ਕਿਉਂਕਿ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਹੈਦਰਾਬਾਦ ਪੁਲਿਸ ਨੇ ਗ੍ਰਿਫਤਾਰ ਕੀਤਾ ਸੀਗਾ। ਅ, ਜੋ ਥੀਏਟਰ ਦੇ ਵਿੱਚ ਹੋਇਆ ਭਗਦੜ ਮਚੀ, ਇੱਕ ਔਰਤ ਦੀ ਮੌਤ ਹੋ ਗਈ, ਉਸ ਮਾਮਲੇ ਦੇ ਵਿੱਚ ਚੌਦਾਂ ਦਿਨ ਦੀ ਜੇਲ੍ਹ ਹੋਈ ਸੀ ਅੱਲੂ ਅਰਜੁਨ ਨੂੰ, ਪਰ ਉਹ ਕੇਸ ਵਿਡਰਾਅ ਕਰਵਾ ਲਿਆ ਗਿਆ ਤੇ ਉਹਦੇ ਜਿਹੜੇ ਆਰਡਰ ਸੀ ਉਹ ਜੇਲ੍ਹ ਦੇ ਵਿੱਚ ਲੇਟ ਪਹੁੰਚੇ, ਜਿਸ ਕਾਰਨ ਉਹਨਾਂ ਨੂੰ ਇੱਕ ਰਾਤ ਜਿਹੜੀ ਹੈ ਜੇਲ੍ਹ ਦੇ ਵਿੱਚ ਕੱਟਣੀ ਪਈ। ਤਾਂ ਤੜਕਸਾਰ ਰਿਹਾ ਹੋਣ ਤੋਂ ਬਾਅਦ ਸਿੱਧੇ ਅੱਲੂ ਅਰਜੁਨ ਘਰ ਪਹੁੰਚੇ ਕੀਤਾ ਗਿਆ। ਉਹਨਾਂ ਦੀ ਜਿਹੜੀ ਮਾਤਾ ਨੇ, ਉਹਨਾਂ ਦੇ ਵੱਲੋਂ ਘੁੱਟ ਕੇ ਆਪਣੇ ਪੁੱਤ ਨੂੰ ਜੱਫੀ ਪਾਈ ਗਈ ਹੈ, ਆ, ਕਿਉਂਕਿ ਇੱਕ ਮਾਂ ਪਿਓ ਵਾਸਤੇ ਮਾਪੇ ਤਾਂ ਮਾਪੇ ਹੀ ਹੁੰਦੇ ਆ। ਮਾਪਿਆਂ ਦਾ ਪੁੱਤ ਜਿਵੇਂ ਜਿਵੇਂ ਦਾ ਮਰਜ਼ੀ ਹੋਵੇ, ਕੋਈ ਵੱਡਾ ਸਟਾਰ ਹੋਵੇ ਭਾਵੇਂ ਕੋਈ ਆਮ ਮਾਮੂਲੀ ਮੁੰਡਾ ਹੀ ਕਿਉਂ ਨਾ ਹੋਵੇ, ਉਹਨਾਂ ਦੇ ਵਾਸਤੇ ਉਹਨਾਂ ਦਾ ਖੂਨ ਹੀ ਰਹਿੰਦਾ ਹੈ, ਉਹਨਾਂ ਦਾ ਧੀ ਪੁੱਤ ਹੀ ਰਹਿੰਦਾ ਹੈ। ਪਰ ਜਦੋਂ ਇੱਕ ਦਿਨ ਦੀ ਜੇਲ੍ਹ ਕੱਟ ਕੇ ਅੱਲੂ ਅਰਜੁਨ ਪਹੁੰਚੇ ਨੇ, ਘਰੇ ਆਪਣੇ ਗਏ ਨੇ, ਤਾਂ ਅੱਗੇ ਮਾਤਾ ਜਿਹੜੀ ਹੈ ਉਹ ਦੇਖੋ ਕਿਵੇਂ ਇੰਤਜ਼ਾਰ ਕਰ ਰਹੀ ਸੀ, ਮਾਂ ਕਿਵੇਂ ਦੇਖ ਰਹੀ ਸੀਗੀ ਕਿ ਮੇਰਾ ਪੁੱਤ ਆਊਗਾ। ਫਿਰ ਘੁੱਟ ਕੇ ਜੱਫੀ ਪਾਉਂਦੀ ਹੈ ਮਾਂ ਆਪਣੇ ਪੁੱਤ ਨੂੰ ਔਰ ਨਜ਼ਰ ਉਤਾਰੀ ਜਾਂਦੀ ਹੈ। ਜੋ ਅ, ਹੈਦਰਾਬਾਦ ਦੇ ਵਿੱਚ, ਜੋ ਚੇਨਈ ਦੇ ਵਿੱਚ ਜਿਹੜਾ ਤਰੀਕਾ ਨਜ਼ਰ ਉਤਾਰਨ ਲਈ ਵਰਤਿਆ ਜਾਂਦਾ ਹੈ, ਤਾਂ ਉਸੇ ਤਰੀਕੇ ਦੇ ਨਾਲ ਅੱਲੂ ਅਰਜੁਨ ਦੀ ਨਜ਼ਰ ਜਿਹੜੀ ਹੈ ਉਹ ਉਤਾਰੀ ਗਈ ਹੈ ਤੇ ਉਸ ਤੋਂ ਬਾਅਦ ਘੁੱਟ ਕੇ ਜੱਫੀ ਮਾਂ ਨੇ ਪਾਈ ਹੈ। ਹਾਲਾਂਕਿ ਮੀਡੀਆ ਦੇ ਵੀ ਮੁਖਾਤਬ ਹੋਏ ਹੈ ਅੱਲੂ ਅਰਜੁਨ ਔਰ ਜੋ ਘਟਨਾ ਥੀਏਟਰ ਦੇ ਵਿੱਚ ਵਾਪਰੀ ਉਸ ਦੇ ਬਾਰੇ ਦੇ ਉੱਪਰ ਵੀ ਚਾਨਣਾ ਪਾਇਆ ਗਿਆ ਅੱਲੂ ਅਰਜੁਨ ਦੇ ਵੱਲੋਂ ਔਰ ਬਕਾਇਦਾ ਮਾਫੀ ਵੀ ਮੰਗੀ ਗਈ ਹੈ ਕਿ ਮੈਂ ਮਾਫੀ ਮੰਗਦਾ ਹਾਂ, ਜੋ ਕੁਝ ਵੀ ਹੋਇਆ ਮੇਰੀ ਕੋਈ ਇੰਟੈਂਸ਼ਨ ਨਹੀਂ ਸੀ, ਉਹ ਅਨਇੰਟੈਂਸ਼ਨਲੀ ਸੀ। ਮੈਂ ਬੜੇ ਲੰਮੇ ਸਮੇਂ ਤੋਂ ਥੀਏਟਰ ਦੇ ਵਿੱਚ ਵਿਜ਼ਿਟ ਕਰਦਾ ਆ ਰਿਹਾ, ਪਰ ਸਾਨੂੰ ਨਹੀਂ ਸੀਗਾ ਪਤਾ ਕਿ ਆਹ ਘਟਨਾ ਵਾਪਰ ਜਾਣੀ ਹੈ ਉੱਥੇ ਥੀਏਟਰ ਦੇ ਵਿੱਚ। ਤਾਂ ਉਹਨਾਂ ਨੇ ਇਸ ਤਰੀਕੇ ਦੇ ਨਾਲ ਮਾਫੀ ਵੀ ਮੰਗੀ ਹੈ ਕਿ ਘਾਟਾ ਤਾਂ ਪੂਰਾ ਨਹੀਂ ਕਰ ਸਕਦਾ ਕੀਤਾ ਜਾ ਸਕਦਾ, ਪਰ ਜੇ ਕਿਸੇ ਕਿਸੇ ਵੀ ਤਰੀਕੇ ਦੀ ਮਦਦ ਦੀ ਲੋੜ ਹੈ ਤਾਂ ਅਸੀਂ ਹਾਜ਼ਰ ਹਾਂ। ਤਾਂ ਇਹ ਘਰ ਦੀਆਂ ਤਸਵੀਰਾਂ ਨੇ ਜਿੱਥੇ ਅੱਲੂ ਅਰਜੁਨ ਸਿੱਧਾ ਜੇਲ੍ਹ ਤੋਂ ਆਪਣੇ ਘਰੇ ਪਹੁੰਚੇ ਨੇ, ਮਾਂ ਨੂੰ ਕੁੱਟ ਕੇ ਜੱਫੀ ਪਾਈ ਹੈ, ਕਿਉਂਕਿ ਇੱਕ ਰਾਤ ਜੇਲ੍ਹ 'ਚ ਰਹਿਣਾ ਪੈ ਗਿਆ। ਮਾਂ ਨੂੰ ਕੁੱਟ ਕੇ ਜੱਫੀ ਪਾਈ ਔਰ ਉੱਪਰੋਂ ਅੱਲੂ ਅਰਜੁਨ ਦੀ ਨਜ਼ਰ ਜਿਹੜੀ ਹੈ ਉਹ ਵੀ ਉਤਾਰੀ।